ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਪ੍ਰੇਮ ਸਿੰਘ ਜੀ ਮਨਾਲੇ ਵਾਲਿਆਂ ਦੇ ਬਹੁਤ ਹੀ ਮਹਾਨ ਅਤੇ ਪਵਿੱਤਰ ਸਥਾਨ ਉੱਪਰ ਜ਼ਿਲ੍ਹਾ ਕਪੂਰਥਲੇ ਦੇ ਡੈਲੀਗੇਟਾਂ ਦੀ ਚੋਣ ਕੀਤੀ ਗਈ ਆ। ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਬਖਸ਼ੀ ਗਈ ਸੀ, ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ, ਹਿਤੈਸ਼ੀਆਂ ਦੀ, ਪੈਰੋਕਾਰਾਂ ਦੀ, ਪੰਥ ਦਰਦੀਆਂ ਦੀ, ਗੁਰੂ ਕੀ ਸੰਗਤਾਂ ਦੀ ਭਰਤੀ ਕਰਕੇ ਤੇ ਡੈਲੀਗੇਟ ਬਣਾਉਣੇ ਆ। ਉਸ ਤੋਂ ਬਾਅਦ ਡੈਲੀਗੇਟਾਂ ਦੀ ਪ੍ਰਕਿਰਿਆ ਮੁਕੰਮਲ ਕਰਕੇ ਫਿਰ ਅਹੁਦੇਦਾਰਾਂ ਦੀ ਚੋਣ ਤੇ ਪ੍ਰਧਾਨ ਦੀ ਚੋਣ ਹੋਣੀ ਆ। ਉਸ ਸਿਲਸਿਲੇ ਨੂੰ ਲੈ ਕੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਡੈਲੀਗੇਟ ਇੱਥੇ ਸਾਰੇ ਇਕੱਠੇ ਹੋਏ ਸੀਗੇ, ਜਿਨ੍ਹਾਂ ਜਿਨ੍ਹਾਂ ਪੰਥ ਦੇ ਮਹਾਨ ਵਰਕਰਾਂ ਨੇ, ਆਗੂਆਂ ਨੇ ਇਸ ਇਹ ਜਿਹੜੀ ਹੈਗੀ ਆ ਭਰਤੀ ਕੀਤੀ ਆ। ਪਹਿਲਾਂ ਤਾਂ ਸਮੁੱਚੀ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਮੈਂ ਬੀਬੀ ਜਗੀਰ ਕੌਰ ਜੀ ਦਾ, ਸਰਦਾਰ ਰਘਬੀਰ ਸਿੰਘ ਜੀ ਜਿਹੜੇ ਕਪੂਰਥਲੇ ਦੇ ਸਾਬਕਾ ਆਪਣੇ ਮੰਤਰੀ ਨੇ, ਬਹੁਤ ਸਿਆਣੇ ਤੇ ਸਤਿਕਾਰਤ ਲੀਡਰ ਨੇ, ਉਹ ਵੀ ਹਾਜ਼ਰ ਹੋਏ ਸਨ ਤੇ ਇਹਨਾਂ ਦੀ ਸਾਰੀ ਟੀਮ ਦਾ, ਸਾਰੇ ਜਥੇਦਾਰਾਂ ਦਾ, ਆਪਣੇ ਆਗੂਆਂ ਦਾ, ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਰਕੇ ਇਹਨਾਂ ਨੇ ਇਹ ਜਿਹੜਾ ਇਤਿਹਾਸ ਬਣਨ ਜਾ ਰਿਹਾ ਇਸ ਭਰਤੀ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਦੁਬਾਰਾ ਪੁਨਰ ਸੁਰਜੀਤ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤਗੜਾ ਕਰ ਰਹੇ ਹਾਂ, ਖੜਾ ਕਰ ਰਹੇ ਹਾਂ, ਕਾਇਮ ਕਰ ਰਹੇ ਹਾਂ ਕਰਕੇ ਜਿੱਦਾਂ ਦੇ ਹਾਲਾਤ ਪੈਦਾ ਹੋ ਗਏ ਸਨ ਲੀਡਰਾਂ ਦੀਆਂ ਗਲਤੀਆਂ ਕਰਕੇ, ਗੁਨਾਹਾਂ ਕਰਕੇ, ਆਪਾਂ ਸਾਰਿਆਂ ਨੇ ਦੇਖੇ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਭਰਤੀ ਵਿੱਚ ਹਿੱਸਾ ਲਿਆ, ਉਹ ਵਧਾਈ ਦੇ ਪਾਤਰ ਨੇ ਤੇ ਇਤਿਹਾਸ ਦੇ ਪੰਨਿਆਂ 'ਚ ਉਹਨਾਂ ਦਾ ਨਾਂ ਲਿਖਿਆ ਜਾਣਾ। ਅਸੀਂ ਅੱਜ ਕਪੂਰਥਲੇ ਜ਼ਿਲ੍ਹੇ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਆ ਤੇ ਬਹੁਤ ਵੱਡਾ ਇਕੱਠ ਹੋਇਆ ਇੱਥੇ। ਆਪਣੇ ਵਿਸ਼ੇਸ਼ ਤੌਰ ਤੇ ਜਿਹੜੇ ਆਪਣੇ ਭੁਲੱਥ ਦੇ ਸਾਰੇ ਆਗੂ ਸਨ, ਭੁਲੱਥ ਦੇ ਵਰਕਰ ਸਨ, ਬੀਬੀ ਜਗੀਰ ਕੌਰ ਜੀ ਦੇ ਸਾਰੇ ਸਾਥੀ ਸਨ, ਉਹ ਬੜੀ ਵੱਡੀ ਗਿਣਤੀ ਵਿੱਚ ਆਏ ਕਰਕੇ ਇਸ ਆਪਣੇ ਭੁਲੱਥ ਹਲਕੇ ਤੋਂ ਬਹੁਤ ਵੱਡੀ ਆਪਣੇ ਹੈਗੀ ਆ ਪੱਧਰ ਤੇ ਭਰਤੀ ਹੋਈ ਹੈ। ਸੋ ਇਹ ਜਿਹੜੀ ਪ੍ਰਕਿਰਿਆ ਹੈ ਭਰਤੀ ਦੀ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੋਸ਼ਨੀ ਵਿੱਚ ਹੋ ਰਹੀ ਹੈ। ਉਸ ਸੰਦਰਭ ਵਿੱਚ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਤੇ ਸਾਰੇ ਪੰਜਾਬ ਵਿੱਚ ਇਹ ਪ੍ਰਕਿਰਿਆ ਤਕਰੀਬਨ ਇਹ ਮੁਕੰਮਲ ਹੋਣ ਜਾ ਰਹੀ ਹੈ, ਸਿਰੇ ਲੱਗ ਰਹੀ ਆ ਤੇ ਥੋੜੇ ਦਿਨਾਂ 'ਚ ਆਪਾਂ ਸਾਰਿਆਂ ਨੇ 11 ਤਰੀਕ ਨੂੰ ਉਥੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਜਾ ਕੇ ਜਿਹੜਾ ਆਪਣਾ ਇਹਦਾ ਸ਼੍ਰੋਮਣੀ ਅਕਾਲੀ ਦਲ ਦਾ ਢਾਂਚਾ ਆ, ਇਹਦੀ ਰੂਪਰੇਖਾ ਆ, ਪ੍ਰਧਾਨ ਆ, ਉਹਦੀ ਚੋਣ ਕਰਨੀ ਆ, ਤਾਂ ਕਿ ਜਿਹੜੀ ਸਾਨੂੰ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਕਮੇਟੀ ਦੇ ਮੈਂਬਰਾਂ ਨੂੰ ਮਿਲੀ ਸੀ, ਅਸੀਂ ਉਹ ਆਪਣੀ ਸੇਵਾ ਪੂਰੀ ਕਰ ਸਕੀਏ। ਸੋ ਇਸ ਖਾਤਰ ਅੱਜ ਅਸੀਂ ਕਪੂਰਥਲਾ ਜ਼ਿਲ੍ਹੇ ਦੇ ਡੈਲੀਗੇਟਾਂ ਦੀ ਚੋਣ ਅਤੇ ਜਿਨ੍ਹਾਂ ਜਿਨ੍ਹਾਂ ਨੇ ਭਰਤੀ ਕੀਤੀ ਆ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਆਪਣੇ ਬਾਬਾ ਪ੍ਰੇਮ ਸਿੰਘ ਜੀ ਮਨਾਲੇ ਵਾਲੇ ਦੇ ਮਹਾਨ ਸਥਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਇੱਥੇ ਹਾਜ਼ਰ ਹੋਏ ਆ।
ਜਿਹੜੀ ਤੁਹਾਡੀ ਜਥੇਬੰਦੀ ਹੈਗੀ ਹੈ, ਅਕਾਲੀ ਦਲ ਮੰਨਦੇ ਆ, ਪਰ ਦੂਸਰੀ ਪਾਰਟੀ ਕਹਿੰਦੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਡਾ ਹੈਗਾ ਆ, ਉਹ ਕੀ ਕਹਿਣਾ ਚਾਹੋਗੇ ਇਸ ਪ੍ਰਤੀ?
ਦੇਖੋ, ਜਿਹੜੇ ਇਸ ਗੱਲ ਦਾ ਇਤਰਾਜ਼ ਕਰਦੇ ਨੇ ਉਹ ਪਹਿਲਾਂ ਹੀ ਪੰਥ ਦੇ ਭਗੌੜੇ ਨੇ। ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਪਿੱਠ ਦਿਖਾਈ ਆ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ ਤੇ ਹੁਕਮਨਾਮੇ 'ਚ ਬਹੁਤ ਸਪਸ਼ਟ ਤੌਰ ਤੇ ਲਿਖਿਆ ਗਿਆ, ਐਲਾਨ ਵੀ ਹੋਇਆ, ਸਮੁੱਚੇ ਸਿੱਖ ਜਗਤ ਨੇ ਸਾਰੀ ਦੁਨੀਆ 'ਚੋਂ ਦੇਖਿਆ ਕਿ ਇਹ ਭਰਤੀ 7 ਮੈਂਬਰੀ ਕਮੇਟੀ ਰਾਹੀਂ ਹੋਣੀ ਸੀ, ਜਿਹੜੀ ਕਿ 5 ਮੈਂਬਰੀ ਕਮੇਟੀ ਕਰ ਰਹੀ ਆ। ਤੇ ਉਹਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਇਹ ਆਦੇਸ਼ ਜਾਰੀ ਹੋਏ ਸਨ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਪੁਨਰ ਸੁਰਜੀਤ ਕਰਨ ਲਈ, ਤਗੜਾ ਕਰਨ ਲਈ, ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਜਿਹੜੀ ਵਿਸ਼ਵਾਸ ਉਹਨਾਂ ਦਾ ਟੁੱਟ ਗਿਆ ਸੀ ਸੰਗਤਾਂ ਦੇ ਦਰਮਿਆਨ, ਉਸ ਵਿਸ਼ਵਾਸ ਦੀ ਬਹਾਲੀ ਲਈ ਇਹ ਭਰਤੀ ਕਰੋ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਫਿਰ ਤਕੜਾ ਹੋ ਕੇ ਉੱਭਰ ਕੇ ਸਾਹਮਣੇ ਆਵੇ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਵਿਰੁੱਧ ਜਾ ਕੇ ਆਪਣਾ ਭਰਤੀ ਦਾ ਢਕਵੰਜ ਕੀਤਾ। ਉਹ ਜਿਹੜੀ ਫਰਜ਼ੀ ਭਰਤੀ, ਜਾਅਲੀ ਭਰਤੀ ਕਹਿ ਲਓ, ਬੋਗਸ ਕਹਿ ਲਓ ਕੀਤੀ, ਉਹਦਾ ਇਸ ਭਰਤੀ ਦੇ ਨਾਲ ਕੋਈ ਲੈਣਾ ਦੇਣਾ ਨੀਗਾ। ਉਹ ਕੋਹਾਂ ਦੂਰ ਨੇ ਸਾਡੇ ਤੋਂ। ਇਹ ਭਰਤੀ ਤਾਂ ਬਿਲਕੁਲ ਨਰੋਈ, ਨਿੱਗਰ ਤੇ ਸਹੀ ਜਾਇਜ਼ ਭਰਤੀ ਹੋਈ ਆ ਤੇ ਜਿਵੇਂ ਸਾਨੂੰ ਹੁਕਮ ਹੋਇਆ ਸੀਗਾ ਉਹਦੇ ਮੁਤਾਬਕ ਭਰਤੀ ਕੀਤੀ ਆ। ਲੱਖਾਂ ਦੀ ਭਰਤੀ ਨਹੀਂ, ਇਹ ਕਰੋੜਾਂ ਅਰਬਾਂ ਦੀ ਭਰਤੀ ਹੈ ਕਰਕੇ ਭਰਤੀ ਹੋਈ ਆ। ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਦੇ ਸੰਬੰਧ ਵਿੱਚ ਹੋਈ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਧਿਰ ਦਾ ਨੀਗਾ। ਠੀਕ ਹੈ, ਉਹਨਾਂ ਨੇ ਆਪਣਾ ਜਿਹੜਾ ਹੈਗਾ ਆ ਪ੍ਰਧਾਨ ਚੁਣ ਲਿਆ, ਉਹਨਾਂ ਨੇ ਪੰਥ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦਿੱਤਾ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ। ਇਹ ਤਾਂ ਉਹ ਜਾਣਨ, ਇਹ ਉਹਨਾਂ ਦੇ ਸਾਹਮਣੇ ਆ ਜਾਣਾ ਜਦੋਂ ਮੌਕਾ ਆਇਆ, ਲੋਕਾਂ ਨੇ ਇਸ ਗੱਲ ਦਾ ਜਵਾਬ ਦੇਣਾ ਆ। ਲੇਕਿਨ ਪੰਥ ਦਰਦੀ, ਪੰਥ ਦੇ ਪੈਰੋਕਾਰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਾਂ ਗੁਰੂ ਦੀਆਂ ਸੰਗਤਾਂ ਉਸ ਪਾਸੇ ਖੜਨੀਆਂ ਜਿੱਧਰ ਅਕਾਲ ਤਖਤ ਸਾਹਿਬ ਦੇ ਆਪਣੇ ਹੁਕਮ ਹੋਏ ਨੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਹਿਰਾ ਦਿੱਤਾ ਤੇ ਜਿਨ੍ਹਾਂ ਨੇ ਆਪਣੇ ਸਿਧਾਂਤ ਨੂੰ ਆਪਣੇ ਬਰਕਰਾਰ ਰੱਖਿਆ, ਆਪਣੀਆਂ ਪਰੰਪਰਾਵਾਂ ਨੂੰ ਕਾਇਮ ਰੱਖਿਆ, ਲੋਕਾਂ ਨੇ ਉਹਨਾਂ ਨਾਲ ਖੜਨਾ ਆ। ਸੋ ਸ਼੍ਰੋਮਣੀ ਅਕਾਲੀ ਦਲ ਸੰਗਤਾਂ ਦਾ ਆ, ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਪਰਿਵਾਰ ਦਾ ਨਹੀਂ, ਕਿਸੇ ਇੱਕ ਲੀਡਰ ਦਾ ਨਹੀਂਗਾ। ਤੇ ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਜਿਹੜਾ ਪਹਿਲਾਂ ਵੀ ਲੋਕਾਂ ਨੇ ਕੱਢਤਾ, ਆਉਣ ਵਾਲੇ ਟਾਈਮ 'ਚ ਲੋਕਾਂ ਨੇ ਕੱਢ ਦੇਣਾ।
ਸਰਕਾਰ।
ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਦਾ ਕੰਮ ਕਰ ਰਹੀ ਹੈ, ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਭਰਤੀ ਹੋ ਚੁੱਕੀ ਹੈ। ਤੇ ਹੁਣ ਅਸੀਂ ਸਾਰੇ ਡੈਲੀਗੇਟ ਜਿਹੜੇ ਬਣੇ ਆ ਹਲਕੇ ਦੇ, ਉਹਨਾਂ ਡੈਲੀਗੇਟਾਂ ਦੀ ਮੀਟਿੰਗ ਕੀਤੀ ਸੀ। ਉਹਦੇ ਵਿੱਚੋਂ ਕਿਉਂਕਿ ਅਸੀਂ ਜ਼ਿਲ੍ਹੇ ਦੇ ਡੈਲੀਗੇਟ ਵੀ ਬਣਾਉਣੇ ਆ, ਸਟੇਟ ਲੈਵਲ ਦੇ ਡੈਲੀਗੇਟ ਵੀ ਬਣਾਉਣੇ ਆ, ਫਿਰ ਸਾਰਿਆਂ ਨੇ ਸਲਾਹ ਦੇ ਨਾਲ ਜਿਹੜੇ ਡੈਲੀਗੇਟ ਬਣਾਏ ਆ ਉਹ ਅਸੀਂ ਉੱਥੇ ਭੇਜ ਕੇ ਆਉਣ ਵਾਲੀ ਕਾਰਵਾਈ ਦੇ ਵਿੱਚ ਹਿੱਸਾ ਲਵਾਂਗੇ, ਕਿਉਂਕਿ 11 ਤਰੀਕ ਨੂੰ ਪ੍ਰਧਾਨ ਦੀ ਚੋਣ ਹੈ। ਸੋ ਇਹ ਜ਼ਰੂਰੀ ਹੈ ਕਿ ਵਿਧੀ ਵਿਧਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ। ਮੇਰੇ ਖਿਆਲ ਹੈ ਪਹਿਲੀ ਵਾਰੀ ਹੈ ਕਿ ਲੋਕਾਂ 'ਚ ਜਾ ਕੇ ਭਰਤੀ ਕੀਤੀ ਜਾ ਰਹੀ ਹੈ।
ਲੋਕਾਂ ਦੇ ਸਾਹਮਣੇ ਕੀਤਾ ਜਾ ਰਿਹਾ ਹੈ ਕਿ ਅਸੀਂ ਡੈਲੀਗੇਟ ਜਿਹੜੇ ਬਣਾ ਰਹੇ ਹਾਂ, ਇਹ ਤੁਹਾਡੀ ਸਹਿਮਤੀ ਹੈ ਜਾਂ ਨਹੀਂ ਹੈ, ਤੇ ਲੋਕਾਂ ਨੇ ਬੜੇ ਖੁਸ਼ ਹੋ ਕੇ ਇਹਦੀ ਭਰਤੀ ਵੀ ਕੀਤੀ ਹੈ ਤੇ ਵੱਡੀ ਗਿਣਤੀ ਵਿੱਚ ਸ਼ਾਮਲ ਵੀ ਹੋਏ ਮੀਟਿੰਗ ਦੇ ਵਿੱਚ। ਮੈਂ ਧੰਨਵਾਦ ਕਰਦੀ ਹਾਂ ਕਿ ਇੰਨੀ ਉਤਸ਼ਾਹ ਤੇ ਇੰਨੀ ਵੱਡੀ ਗਿਣਤੀ 'ਚ ਵਰਕਰਾਂ ਨੇ ਆਪਣਾ ਹਿੱਸਾ ਲਿਆ।